ਸੋ ਥੋੜ੍ਹਾ ਜਿਹਾ ਅੱਗੇ ਚੱਲ ਕੇ ਅਸੀਂ ਆਏ ਆਂ। ਇਹ ਮੇਰੇ ਬੈਕ ਸਾਈਡ ਤੇ ਕਰਤਾਰਪੁਰ ਕੋਰੀਡੋਰ ਦਾ ਲਾਂਘਾ, ਜੇ ਥੋੜ੍ਹਾ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਤੇ ਕਰਤਾਰਪੁਰ ਕੋਰੀਡੋਰ ਦਾ ਲਾਂਘਾ, ਇੱਥੋਂ ਕਰਤਾਰਪੁਰ ਸਾਹਿਬ ਗੁਰਦੁਆਰਾ ਸਿਰਫ 5 ਕਿਲੋਮੀਟਰ ਆ। ਇਸ ਤੋਂ ਅੱਗੇ ਆਰਮੀ ਨੇ ਬੈਨ ਲਗਾਇਆ ਜਾਣ ਤੇ, ਕਿਉਂਕਿ ਧੁੱਸੀ ਤੇ ਪਾਣੀ ਕਾਫੀ ਜ਼ਿਆਦਾ ਵਾ। ਤੇ ਇੱਧਰ ਦੀ ਥੋੜ੍ਹਾ ਜਿਹਾ ਰਸਤਾ ਬਣਿਆ ਜੀ ਇੱਕ, ਜਿੱਥੋਂ ਧੁੱਸੀ ਬੰਨ੍ਹ ਟੁੱਟਿਆ ਸੀ, ਉਹ ਤੁਹਾਨੂੰ ਥੋੜ੍ਹਾ ਵਿਖਾਉਣਾ ਮੈਂ ਇੱਧਰਲੀ ਸਾਈਡ ਤੋਂ ਜਾ ਕੇ। ਆਹ ਲੋਕ ਨੀਚੇ ਗਏ ਆ, ਮੈਂ ਤੁਹਾਨੂੰ ਨੀਚੇ ਜਾ ਕੇ ਥੋੜ੍ਹਾ ਵਿਖਾਉਣਾ। ਸੋ ਥੋੜ੍ਹਾ ਜਿਹਾ ਅੱਗੇ ਅਸੀਂ ਆਏ ਹਾਂ ਕਰਤਾਰਪੁਰ ਕੋਰੀਡੋਰ ਵੱਲ ਨੂੰ ਤੇ ਅੱਗੇ ਜਿੱਥੋਂ ਧੁੱਸੀ ਟੁੱਟੀ ਮੈਂ ਦੂਰੋਂ ਵਿਖਾਈ ਸੀ, ਇਹ ਤੁਸੀਂ ਲਾਗੋਂ ਵੇਖ ਸਕਦੇ ਜੇ ਕਿ ਆਹ ਪੂਰਾ ਪਾੜ ਪਿਆ ਇੱਥੇ। ਇੱਥੋਂ ਪਾਣੀ ਦਾ ਫਲੋ ਆਇਆ ਬੜਾ ਤੇਜ਼। ਇੱਕ ਆਹ ਨਾਲ ਇੱਕ ਇੱਧਰ ਵੀ ਆ। ਸੋ ਬਹੁਤ ਮਾੜੇ ਹਾਲਾਤ, ਇਹਨਾਂ ਕਾਰਨਾਂ ਕਰਕੇ ਇੱਥੇ ਹੜ੍ਹ ਦਾ ਜ਼ਿਆਦਾ ਪ੍ਰਭਾਵ ਬਣਿਆ। ਸੋ ਆਹ ਏਰੀਆ ਬੜਾ ਸਾਹਮਣੇ ਦਿਸ ਰਿਹਾ ਤੁਹਾਨੂੰ, ਜਿੱਥੇ ਸਫੈਦੇ ਬਿਲਕੁਲ ਘੱਟ ਹੋ ਗਏ ਆ ਇਸ ਏਰੀਏ 'ਚ। ਇਹ ਸਾਰਾ ਏਰੀਆ ਇੱਥੇ ਜੋ ਇੱਥੇ ਦਰਿਆ ਬਣਿਆ ਵਾ, ਦਰਿਆ ਨਹੀਂ ਕਹੂੰਗਾ, ਸਮੁੰਦਰ ਹੀ ਬਣਿਆ ਜੀ, ਜੋ ਸਮੁੰਦਰ ਦਾ ਰੂਪ ਧਾਰ ਗਿਆ ਏਰੀਆ, ਉਹਦਾ ਕਾਰਨ ਇਹ ਸਾਹਮਣੇ ਵਾਲਾ ਏਰੀਆ ਹੈ। ਸੋ
ਉਹਦੇ ਉੱਤੇ ਬੈਠੇ ਚੜ੍ਹਦੇ ਆ।
ਕਰਤਾਰਪੁਰ ਗੁਰੂ ਘਰ ਚ ਜਾਣ ਦੇ
ਗੁਰੂ ਘਰ।
ਪਿੰਡ ਚ ਲਵਾਊਗਾ ਹੁਣ ਆਪਣੇ ਲੋਕਾਂ ਦੇ ਘਰਾਂ 'ਚ।
ਜਦੋਂ ਲਾਂਘਾ ਖੁੱਲ੍ਹਿਆ ਵੀਜ਼ੇ ਨਾਲ।
ਇੱਧਰ 10-10 ਫੁੱਟ ਪਾਣੀ ਆ ਸਾਧਾਂ ਵਾਲੀ ਤੇ ਪੱਖੋਕੇ।
ਚਲੋ।
ਆਹ ਪਰਲੀ ਸਾਈਡ ਧੁੱਸੀ, ਆਹ ਪਰਲੇ ਸਾਈਡ ਸਫੈਦੇ ਦਿਖਣ ਡੇ ਆ, ਧੁੱਸੀ ਜਿੱਥੋਂ ਟੁੱਟੀ ਆ, ਉਹ ਪਾਕਿਸਤਾਨ ਦਾ ਏਰੀਆ ਸਾਰਾ। ਸੋ ਪਾਣੀ ਨਾਲ ਇਹ ਪੂਰਾ ਇੱਧਰ ਭਰਿਆ ਤੇ ਨਾਲ ਉਹਦੇ ਰਾਵੀ ਵਗਦੀ ਅੱਗੇ।
ਠੀਕ ਆ, ਕੋਈ ਨੀ, ਤੁਸੀਂ ਨਾ ਕਿਹੜਾ ਮੋਟਾ ਸਰੀਆ।